ਇਹ ਜੀ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਜੀ, ਜਿਹੜੀ ਯੁੱਧ ਨਸ਼ਾ ਵਿਰੁੱਧ ਚੱਲ ਰਹੀ ਆ, ਕਿ ਇਹ ਜਿਹੜਾ ਨਸ਼ਾ ਪੰਜਾਬ ਆ, ਇਹਨੂੰ ਨਸ਼ਾ ਮੁਕਤ ਕੀਤਾ ਜਾਣਾ।
ਇਹਨਾਂ ਨੇ ਇੱਕ ਗੱਲ ਕੀਤੀ ਸੀਗੀ ਮੇਰੇ ਨਾਲ ਅੱਜ ਤੋਂ ਦੋ ਹਜ਼ਾਰ ਸੋਲਾਂ ਸਤਾਰਾਂ ਚ, ਕਹਿੰਦਾ ਬਾਈ ਆਪਾਂ ਕਿਵੇਂ ਕਰੀਏ? ਮੈਂ ਕੋਈ ਗੱਲ ਨਹੀਂ, ਹੌਲੀ ਹੌਲੀ ਜੱਟ ਕਸੀ ਜਾਊਗੀ। ਅੱਜ ਤੱਕ ਕਿਸੇ ਸਰਕਾਰ ਨੇ ਕਦੇ ਪੁਲਿਸ ਪ੍ਰਸ਼ਾਸਨ ਦਾ ਕੋਈ ਵੇਖਿਆ ਸੀਗਾ ਪੇਜ ਬਣਿਆ?
ਉਹਦੇ ਸਬੰਧ ਵਿੱਚ ਡੀਸੀ ਸਾਹਿਬ ਜਿਹੜੇ ਸਾਡੇ ਮੋਗਾ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਮਿਲ ਕੇ ਇੱਕ ਅ, ਇੱਕ ਰੈਲੀ ਇੱਥੇ ਜਿਹੜੀ ਆ ਉਹ ਇਕੱਠ ਕੀਤਾ ਗਿਆ, ਇੱਕ ਇੱਕ ਆਪਾਂ ਆਰੰਭ ਕੀਤਾ ਹੈ ਤਾਂ ਕਿ ਇਹ ਜਿਹੜਾ ਨਸ਼ੇ ਆ, ਇਹਨਾਂ ਦੇ ਵਿਰੁੱਧ ਜਿਹੜਾ ਆ ਇਹ ਯੁੱਧ ਅਸੀਂ ਕਰ ਸਕੀਏ, ਨਸ਼ੇ ਨੂੰ ਖਤਮ ਕਰ ਸਕੀਏ।
ਕਿਉਂਕਿ ਬਣਾਉਣ ਦਿੱਤਾ ਹੀ ਨਹੀਂ ਵੀ ਸਾਡੇ ਬੰਦੇ ਆ ਕੋਈ ਨੂੰ ਵੇਚਣ ਦਾ। ਪਹਿਲੀ ਵਾਰ ਹੋਇਆ ਮੋਗਾ ਪੁਲਿਸ ਦਾ ਪੇਜ ਬਣਿਆ ਹੋਇਆ ਕ੍ਰਾਈਮ ਦੇ ਉਲਟ, ਜਿਹੜੇ ਬੰਦੇ ਨੂੰ ਫੜਦੇ ਨਾਲ ਦੀ ਨਾਲ ਮੋਗਾ ਪੇਜ ਬੰਦੇ, ਚਾਹੇ ਸੀਐਮ ਦਾ ਹੋਵੇ, ਚਾਹੇ ਸਰਦਾਰ ਭਗਵੰਤ ਸਿੰਘ ਹੋਵੇ, ਚਾਹੇ ਮੋਗਾ ਪੁਲਿਸ।
ਤੇ ਅੱਜ ਅਸੀਂ ਇਹ ਪਿੰਡ ਭਾਗੀ ਤੇ ਭਾਗੀਕੇ ਤੋਂ ਸ਼ੁਰੂ ਹੋਏ ਆ ਜੀ, ਜਿਹਦੇ ਵਿੱਚ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਔਰ ਚੇਅਰਮੈਨ ਸਾਹਿਬ ਤੇ ਹੋਰ ਵੀ ਜਿਹੜੇ ਮੋਹਤਬਰ ਬੰਦੇ ਨੇ, ਉਹ ਇੱਥੇ ਹਾਜ਼ਰ ਨੇ ਤੇ ਨਾਲ ਹੀ ਲੋਕ ਵੀ ਬੜੇ ਹੁੰਮ ਹੁਮਾ ਕੇ ਇਸ ਅ, ਜੰਗ ਵਿੱਚ ਸਾਡੇ ਨਾਲ ਜੁੜੇ ਨੇ।
ਇਹ ਆਪਣੇ ਲਈ ਵਧਾਈ ਤੇ ਮੈਂ ਵੱਡੇ ਬਾਈ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੀ ਕੀ ਖੜੇ ਆ ਮੇਰੇ ਭਰਾ, ਕੋਈ ਮਿੰਟ ਮਾਰਦੇ ਆ ਤੁਹਾਡੇ ਨਾਲ ਚੜ੍ਹਨ ਲੱਗੇ ਤੇ ਤੁਸੀਂ ਤੁਹਾਡਾ ਨਾਂ ਨਹੀਂ ਆਉਣਾ ਕਿਤੇ ਵੀ। ਜੇ ਕੋਈ ਵੀ ਲੱਗਦਾ ਨਾ ਵੀ ਉਹ ਨੇਕੀ ਹੋ ਰਹੀ ਆ, ਚੁੱਪ ਕਰਕੇ ਆਹ ਖੜਾ ਮੇਰਾ ਵੱਡਾ ਭਰਾ ਸਰੀਰ ਦਾ ਮੇਰਾ ਘੱਟ ਆ ਬਾਈ।
ਤੇ ਸਰਕਾਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ, ਜਿਹਦੀ ਅਸੀਂ ਸਾਰੇ ਜਾਣੇ ਰਲ ਕੇ ਤੇ ਇਹਨੂੰ ਸਿਰੇ ਚੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਮੈਨੂੰ ਉਮੀਦ ਵੀ ਆ ਕਿ ਜਿਸ ਤਰ੍ਹਾਂ ਅੱਜ ਦੁਨੀਆ ਇਕੱਠੀ ਹੋਈ ਆ ਜੀ, ਬੜੇ ਲੋਕ ਇੱਥੇ ਅੱਜ ਹੁੰਮ ਹੁਮਾ ਕੇ ਆਏ ਨੇ, ਇਸ ਜੰਗ ਵਿੱਚ ਇਕੱਠੇ ਹੋਏ ਨੇ, ਤੇ ਇਹ ਸਾਡੇ ਜਿਹੜੇ ਮੁੱਖ ਮੰਤਰੀ ਨੇ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਇਹ ਸੁਪਨਾ ਜ਼ਰੂਰ ਪੂਰਾ ਹੋਏਗਾ।
ਇਹਨਾਂ ਕੋਲੇ ਜਾਓ, ਤੁਹਾਡਾ ਨਾਂ ਨਹੀਂ ਮਿਸ ਹੋਣਾ ਸਰਕਾਰ ਤੁਹਾਡੇ ਨਾਲ, ਇਹਨਾਂ ਨੇ ਤੁਹਾਡਾ ਕੰਮ ਕਰਕੇ ਦੇਣਾ। ਸੋ ਬਾਕੀ ਤੁਹਾਡੇ ਸਰਪੰਚ ਸਾਹਿਬ ਬਹੁਤ ਵਧੀਆ ਤੇ ਅੰਮ੍ਰਿਤਪਾਲ ਜੀ ਮੇਰੇ ਤੋਂ ਪਹਿਲਾਂ ਬਹੁਤ ਵਧੀਆ ਬੋਲ ਕੇ ਗਏ ਆ ਸਾਡੇ।
ਮਾਨਯੋਗ ਸੀਐਮ ਸਾਹਿਬ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਅ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ, ਸਮੁੱਚਾ ਪੁਲਿਸ ਪ੍ਰਸ਼ਾਸਨ ਨਸ਼ਿਆਂ ਦੀ ਰੋਕਥਾਮ ਲਈ ਦਿਨ ਰਾਤ ਮਿਹਨਤ ਕਰ ਰਿਹਾ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਨਸ਼ਾ ਮੁਕਤੀ ਵੱਲ ਜਾ ਰਿਹਾ ਹੈ। ਇਸੇ ਸਬੰਧ ਵਿੱਚ ਹੀ ਅੱਜ ਨਸ਼ਾ ਰੋਕੂ ਅਮ, ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਲੀਕਿਆ ਗਿਆ ਸੀ, ਉਹਦੇ ਵਿੱਚ ਪਿੰਡ ਭਾਗੀਕੇ ਦੇ ਸਾਰੇ ਹੀ ਪਰਿਵਾਰ, ਸਾਰੇ ਹੀ ਲੋਕ ਇਕੱਤਰ ਹੋਏ ਨੇ, ਜਿਨ੍ਹਾਂ ਨੇ ਆਪ ਮੰਨਿਆ ਹੈ ਕਿ ਇਲਾਕੇ ਵਿੱਚ ਨਸ਼ੇ ਦੇ ਬਿਲਕੁਲ ਹੀ ਰੋਕਥਾਮ ਹੋਈ ਹੈ। ਭਵਿੱਖ ਵਿੱਚ ਵੀ ਅਸੀਂ ਰੋਕਿਆ ਨਸ਼ਿਆਂ ਦੀ ਰੋਕਥਾਮ ਲਈ ਜਿਹੜਾ ਹੈਗਾ ਦਿਨ ਰਾਤ ਡਿਊਟੀ ਕਰਦੇ ਰਵਾਂਗੇ। ਤੇ ਸਾਡਾ ਮੈਸੇਜ ਵੀ ਇਹ ਹੈ ਵੀ ਜੇਕਰ ਕੋਈ ਨਸ਼ਾ ਕਰਦਾ ਹੈ, ਛੱਡਣਾ ਚਾਹੁੰਦਾ ਹੈ, ਤੇ ਉਹਨੂੰ ਅਸੀਂ ਨਸ਼ਾ ਛਡਾਊ ਕੇਂਦਰ, ਸਰਕਾਰੀ ਨਸ਼ਾ ਛਡਾਊ ਕੇਂਦਰ ਨੇ, ਉਹਨਾਂ ਵਿੱਚ ਜਮ੍ਹਾਂ ਕਰਾਵਾਂਗੇ, ਦਾਖਲ ਕਰਾਵਾਂਗੇ, ਉਹਨਾਂ ਦਾ ਇਲਾਜ ਹੋਊਗਾ। ਜੇਕਰ ਕੋਈ ਨਸ਼ਾ ਬਰਾਮਦ ਹੁੰਦਾ ਹੈ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜੇ ਜਿਹੜਾ ਇਹ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਆ, ਅਸੀਂ ਪਿੰਡ ਭਾਗੀਕੇ ਦੇ ਨਗਰ ਨੇ ਸਹੁੰ ਖਾਧੀ ਆ। ਸਾਡੇ ਵਿੱਚ ਆਏ ਨੇ ਐਸਐਚਓ ਸਾਹਿਬ, ਬੀਡੀਓ ਸਾਹਿਬ ਤੇ ਐਸਡੀਐਮ ਦਫ਼ਤਰ ਤੋਂ ਟੀਮ, ਸਾਡੇ ਚੇਅਰਮੈਨ ਵਰਿੰਦਰ ਸ਼ਰਮਾ ਜੀ, ਅੰਮ੍ਰਿਤਪਾਲ ਜੀ, ਦੀਨਾ ਸਾਹਿਬ, ਜਿੰਨੇ ਵੀ ਪਤਵੰਤੇ ਪਤਵੰਤੇ ਸੱਜਣ ਆਏ ਆ, ਅਸੀਂ ਅੱਜ ਸਹੁੰ ਚੁੱਕੀ ਆ ਤੇ ਸਰਕਾਰ ਨੇ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਆ, ਉਹਦੇ ਵਿੱਚ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਸਰਕਾਰ ਨਾਲ।
ਹਾਂਜੀ, ਆਪਾਂ ਅੱਗੇ ਦੇਖਿਆ ਕਿ ਪਿਛਲੀਆਂ ਪਾਰਟੀਆਂ ਪਿੰਡਾਂ ਦੇ ਵਿੱਚ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਦਰਸ਼ਨ ਦਿੰਦੀਆਂ, ਪਰ ਇੱਕ ਮਾਨ ਸਾਹਿਬ ਦੀ ਸਰਕਾਰ ਆ ਜਿਨ੍ਹਾਂ ਨੇ ਇਹ ਨਾਅਰਾ ਦਿੱਤਾ ਸੀ ਕਿ ਅਸੀਂ ਬੱਚਿਆਂ ਦੇ ਹੱਥਾਂ 'ਚੋਂ ਟੀਕੇ ਛਡਾ ਕੇ ਤੇ ਟਿਫਨ ਫੜਾਵਾਂਗੇ। ਉਸੇ ਸਲੋਗਨ ਤਹਿਤ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਮਾਨ ਸਾਹਿਬ ਨੇ ਸ਼ੁਰੂ ਕੀਤੀ ਆ, ਉਹਦੇ ਤਹਿਤ ਅੱਜ ਅਸੀਂ ਸਾਡੇ ਹਲਕੇ ਦੇ ਵਿਧਾਇਕ ਮਨਜੀਤ ਸਿੰਘ ਜੀ ਬਿਲਾਸਪੁਰ ਦੀ ਯੋਗ ਅਗਵਾਈ ਹੇਠ ਪਿੰਡ ਭਾਗੀਕੇ ਵਿਖੇ ਪਹੁੰਚੇ ਹਾਂ, ਜਿੱਥੇ ਬਹੁਤ ਵੱਡਾ ਹੰਗਾਰਾ, ਕਿਉਂਕਿ ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ ਸੀ ਇਹਨਾਂ ਨਸ਼ਿਆਂ ਦਾ। ਪਿਛਲੀਆਂ ਸਰਕਾਰਾਂ ਨੇ ਸੱਤਿਆਨਾਸ਼ ਕੀਤਾ ਹੋਇਆ ਸੀ ਪੰਜਾਬ ਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਬੀਬੀਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਉਤਸ਼ਾਹ।
ਕੀ ਲੱਗਦਾ ਨਸ਼ੇ ਤੇ ਠੱਲ ਪਵੇਗੀ ਇਹਨਾਂ?
ਬਿਲਕੁਲ ਪਊਗੀ ਜੀ, ਜਦੋਂ ਨਸ਼ਾ ਸੌਦਾਗਰਾਂ ਦੇ ਘਰ ਢਹਿਣ ਲੱਗ ਪਏ। ਕੱਲ੍ਹ ਦੀ ਗੱਲ ਹੀ ਹੈ, ਇਕਿਆਸੀ ਕਿਲੋ ਚਾਰ ਸੌ ਪੱਚੀ ਕਰੋੜ ਰੁਪਏ ਦੀ ਹੈਰੋਇਨ ਪੰਜਾਬ ਪੁਲਿਸ ਨੇ ਸਰਹੱਦੀ ਏਰੀਆ ਦੇ ਵਿੱਚੋਂ ਬਰਾਮਦ ਕੀਤੀ ਹੈ। ਜਦੋਂ ਸਰਕਾਰ ਜਾਗਦੀ ਆ ਤਾਂ ਸਭ ਸਾਰਾ ਕਾਸੇ ਨੂੰ ਠੱਲ ਪਾ ਦਿੰਦੀ ਆ ਤੇ ਅਵਸ਼ ਨਸ਼ਿਆਂ ਨੂੰ ਵੀ ਠੱਲ ਪਾਏਗੀ।